Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਤੁਹਾਡੇ ਦਿਲਾਂ ਨੂੰ ਛੂਹਣ ਵਾਲੇ ਵਿਸ਼ੇ ਤੇ ਦਿਲਾਂ ਨੂੰ ਛੂਹਣ ਵਾਲੀਆਂ ਰੂਹਾਂ, ਸ਼ਖਸੀਅਤਾਂ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਈ ਦੀਆਂ ਨੇ ਤਾਂ ਜੋ ਕੁਝ ਨਾ ਕੁਝ ਜਾਣ ਸਕੀਏ, ਕੁਝ ਨਾ ਕੁਝ ਸਿੱਖ ਸਕੀਏ। ਅੱਜ ਸਟੂਡੀਓ ਦੇ ਵਿੱਚ ਪਹਿਲੀ ਵਾਰੀ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਰੂਹ, ਜਿਨ੍ਹਾਂ ਬਾਰੇ ਮੈਂ ਬਹੁਤ ਕੁਝ ਸੁਣਿਆ, ਬੜਾ ਕੁਝ ਜਾਣਿਆ ਦੋਸਤਾਂ ਮਿੱਤਰਾਂ ਤੋਂ, ਮੀਡੀਆ ਦੀਆਂ ਸ਼ਖਸੀਅਤਾਂ ਤੋਂ, ਪਰ ਅੱਜ ਮੁਲਾਕਾਤ ਪਹਿਲੀ ਵਾਰੀ ਤੁਹਾਡੇ ਨਾਲ ਹੋਣ ਜਾ ਰਹੀ ਹੈ, ਜਿਹੜੇ ਕਿ ਬੈਚਲਰ ਆਨਰਸ ਨੇ, ਮਾਸਟਰ ਦੇ ਵਿੱਚ ਵੀ ਆਨਰਸ ਨੇ, ਬਾਇਓਕੈਮਿਸਟਰੀ ਦੇ ਵਿੱਚ ਡਾਕਟਰੇਟ ਕੀਤੀ ਹੈ ਉਹਨਾਂ ਨੇ ਐਨਰਜੀ ਸਾਇੰਸ ਤੇ ਟੈਕਨੋਲੋਜੀ ਦੇ ਵਿੱਚ, ਤੇ ਬਕਾਇਦਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਜਿਹੜੀ ਲੁਧਿਆਣਾ, ਉੱਥੇ ਕਾਫੀ ਸਮਾਂ ਬਤੀਤ ਕੀਤਾ ਹੈ ਤੇ ਤਕਰੀਬਨ ਸਿਵਲ ਇੰਜੀਨੀਅਰਿੰਗ ਦੇ ਵਿੱਚ PAU ਜਿਹੜੀ ਉੱਥੇ ਕਾਫੀ ਚਿਰ ਰਹਿਣ ਤੋਂ ਬਾਅਦ ਇੱਥੇ ਤਕਰੀਬਨ 25-26 ਵਰੇ ਪਹਿਲਾਂ canada 'ਚ ਆਏ। ਜੇ ਇਹਨਾਂ ਦਾ ਬਾਇਓ ਪੂਰੀ ਤਰ੍ਹਾਂ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ, ਸਾਇੰਟਿਸਟ ਵੀ ਨੇ, ਖਿਡਾਰੀ ਵੀ ਨੇ, ਰਾਈਟਰ ਵੀ ਨੇ, ਜਿਹੜੇ ਬੁੱਧੀਜੀਵੀ ਸਾਇੰਟੀਫਿਕਲੀ ਤੇ ਖੇਡਾਂ ਦੇ ਉਹਨਾਂ ਦੇ ਵਿੱਚੋਂ ਇੱਕ ਨਾਮ ਆਉਂਦਾ ਹੈ, ਸਤਿਕਾਰਯੋਗ ਡਾਕਟਰ ਸੰਜੀਵ ਆਹਲੂਵਾਲੀਆ ਜੀ ਅੱਜ ਸਟੂਡੀਓ 'ਚ ਆਏ ਨੇ। ਬਹੁਤ ਕੁਝ ਹੈ ਇਹਨਾਂ ਦੇ ਉੱਤੇ ਬੋਲਣ ਵਾਲਾ, ਪਰੰਤੂ ਸਿੱਧੀ ਗੱਲਬਾਤ ਆਪਾਂ ਉਹਨਾਂ ਨਾਲ ਕਰਦੇ ਹਾਂ। ਸਵਾਗਤ ਆਹਲੂਵਾਲੀਆ ਸਾਹਿਬ, ਸਭ ਤੋਂ ਪਹਿਲਾਂ Sanjha TV ਤੇ ਆਏ ਹੋ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਬਹੁਤ ਡੂੰਘੇ ਗਹਿਰੇ ਤੇ ਪਿਆਰ ਭਰੇ ਜਿਹੜੇ ਸ਼ਬਦ ਤੁਸੀਂ ਮੇਰੇ ਬਾਰੇ ਕਹੇ, ਆਮ ਥੈਂਕਫੁਲ।
ਡਾਕਟਰ ਸਾਹਿਬ, ਤੁਹਾਡੇ ਬਾਰੇ ਮੈਂ ਬਹੁਤ ਕੁਝ ਸੁਣਿਆ, ਕਿਉਂਕਿ ਜਦੋਂ ਕਿਸੇ ਐਜੂਕੇਸ਼ਨਿਸਟ ਨਾਲ, ਕਿਸੇ ਸੁਲਝੀ ਹੋਈ ਰੂਹ ਨਾਲ ਗੱਲਬਾਤ ਕਰੀਦੀ ਤੇ ਮਨ ਬੜਾ ਖੁਸ਼ ਹੁੰਦਾ ਹੈ। ਇਹ ਹੁੰਦਾ ਕੁਝ ਨਾ ਕੁਝ ਸਿੱਖਣ ਨੂੰ ਮਿਲੇਗਾ ਉਹਨਾਂ ਤੋਂ।
ਇਹ ਜ਼ਿੰਦਗੀ ਦਾ ਸਫ਼ਰ ਹੈ ਜਿਹੜਾ ਤੁਹਾਡਾ ਵਿੱਦਿਅਕ ਅਦਾਰਿਆਂ ਦੇ ਨਾਲ ਔਰ ਖੋਜਾਂ ਦੇ ਨਾਲ ਕਿਵੇਂ ਜੁੜਿਆ? ਥੋੜ੍ਹਾ ਜਿਹਾ ਉੱਧਰੋਂ ਸ਼ੁਰੂ ਕਰਦੇ ਹਾਂ, ਬਾਅਦ ਚ ਗੱਲ ਕਰਾਂਗੇ ਕੱਲ੍ਹ ਕੀ ਹੋ ਰਿਹਾ, ਪਰਸੋਂ ਕੀ ਹੋ ਰਿਹਾ।
ਹਾਂਜੀ, ਸੋ ਜਿਹੜੀ ਤੁਸੀਂ ਸਾਇੰਟੀਫਿਕ ਇੱਕ ਮੇਰੀ ਜਰਨੀ ਰਹੀ ਹੈ, ਉਹ PAU ਤੋਂ ਸ਼ੁਰੂ ਹੋਈ ਜੀ।
ਜੀ
ਉੱਥੇ ਹੀ ਮੈਂ BSc, MSc ਤੇ ਡਾਕਟਰੇਟ ਹਾਸਲ ਕੀਤੀ।
ਜੀ ਜੀ।
ਉੱਥੇ ਹੀ ਫਿਰ ਮੈਂ ਪੜ੍ਹਾਉਣ ਲੱਗ ਗਿਆ।
ਹਾਂਜੀ
ਤਾਂ ਸਿਵਲ ਇੰਜੀਨੀਅਰਿੰਗ 'ਚ ਰੀਨਿਊਏਬਲ ਐਨਰਜੀ ਸੋਰਸਸ ਤੇ ਮੈਂ ਕੰਮ ਕਰਦਾ ਸੀਗਾ, ਮੇਨਲੀ ਬਾਇਓਗੈਸ ਤੇ।
ਜੀ ਜੀ।
ਫਿਰ ਇੱਥੇ ਆ ਕੇ ਵੇਸਟ ਵਾਟਰ ਟਰੀਟਮੈਂਟ 'ਚ ਮੈਂ ਸਾਇੰਟਿਸਟ ਹਾਇਰ ਹੋ ਗਿਆ। ਹਾਈਡਰੋਕਸਲ ਸਿਸਟਮਸ ਹੁੰਦੀ ਸੀਗੀ ਕੰਪਨੀ ਜਿਹੜੀ ਵੇਸਟ ਵਾਟਰ ਤੇ ਰਿਸਰਚ ਕਰਦੀ ਸੀ।
ਜੀ ਜੀ ਜੀ।
ਬਾਅਦ 'ਚ ਜਦੋਂ ਮੈਂ ਛੱਡੀ ਹੈ ਤਾਂ ਮੈਂ ਉਹਨਾਂ ਦਾ ਡਾਇਰੈਕਟਰ ਰਿਸਰਚ ਐਂਡ ਡਿਵੈਲਪਮੈਂਟ ਸੀ।
ਜੀ।
ਸਾਡਾ MOU signed ਸੀਗਾ, ਮੈਂ ਹੀ ਇਨੀਸ਼ੀਏਟਿਵ ਲੈ ਕੇ ਕੀਤਾ UBC ਨਾਲ।
UBC ਨਾਲ।
ਹਾਂਜੀ, ਤੇ ਉਹਨਾਂ ਦੇ ਜਿਹੜੇ ਸਟੂਡੈਂਟਸ ਆ, ਉਹਨਾਂ ਦਾ ਮੈਂ ਰਿਸਰਚ ਗਾਈਡ ਹੁੰਦਾ ਸੀ ਜਦੋਂ ਸਾਡੇ ਆ ਕੇ ਰਿਸਰਚ ਕਰਦੇ ਸੀ। ਤੇ ਮੈਂ ਉੱਥੇ ਫਿਰ ਉਸ MOU ਦੇ ਤਹਿਤ ਮੈਂ ਉੱਥੇ 3 ਕ੍ਰੈਡਿਟ ਆਵਰ ਦਾ ਵੇਸਟ ਵਾਟਰ ਟਰੀਟਮੈਂਟ ਦਾ ਕੋਰਸ ਵੀ ਪੜ੍ਹਾਉਂਦਾ ਸੀ।
ਵਾਹ।
ਸੈਮੀਨਾਰਸ ਕਰੀਦੇ ਸੀਗੇ ਤੇ ਉੱਦਾਂ ਵੀ ਜਿਹੜੇ ਨਾਰਥ ਅਮਰੀਕਾ ਦੇ ਕਈ ਵਿੱਦਿਅਕ ਹੋਰ ਅਦਾਰੇ ਨੇ, ਖੋਜ ਅਦਾਰੇ ਨੇ ਵੇਸਟ ਵਾਟਰ ਦੇ, ਉਹਨਾਂ ਨਾਲ ਵੀ ਸਾਡਾ ਚੱਲਦਾ ਰਹਿੰਦਾ ਸੀਗਾ ਐਕਸਚੇਂਜ ਪ੍ਰੋਗਰਾਮਸ, ਜਿਵੇਂ MIT ਹੋ ਗਿਆ, ਹੋਰ ਯੂਨੀਵਰਸਿਟੀ ਆਫ ਵਿਕਟੋਰੀਆ ਵੀ ਹੋ ਗਿਆ, ਸਾਡੇ ਰਾਇਲ ਰੋਡਸ ਆ, ਉੱਥੋਂ ਦੇ ਕੁਝ ਸਟੂਡੈਂਟਸ ਨੇ ਵੀ, ਦੋ ਨੇ ਮਾਸਟਰਸ ਕੀਤੀ ਮੇਰੇ ਅੰਡਰ।
ਜੀ
ਸੋ ਇਹ ਮੇਰੀ ਸਾਇੰਟੀਫਿਕ ਜਰਨੀ ਰਹੀ ਹੈ ਜੀ।
ਜੀ। ਇਹਦੇ ਵਿੱਚ ਡਾਕਟਰ ਸਾਹਿਬ ਆਮ ਹੁੰਦਾ ਹੈ ਕਿ ਜਦੋਂ ਉੱਥੋਂ ਡਾਕਟਰ ਹੁੰਦਾ ਹੈ ਨਾ, ਮੈਂ ਸਾਇੰਟੀਫਿਕ ਡਾਕਟਰ, PhD doctor ਦੀ ਗੱਲ ਨਹੀਂ ਕਰ ਰਿਹਾ, ਕੋਈ ਗਾਇਨਾਕੋਲੋਜਿਸਟ ਆ ਗਏ ਆ ਤੁਹਾਡੇ ਕੋਲ, ਕੋਈ ਆਈ ਸਪੈਸ਼ਲਿਸਟ ਆ ਗਏ ਆ, ਇੱਥੇ ਵੈਲਿਊ ਹੈ ਨਹੀਂ। ਉਹ ਕਹਿੰਦੇ ਵੀ ਨਹੀਂ, ਸਾਨੂੰ ਨਹੀਂ ਪਤਾ ਤੁਸੀਂ ਕਿੱਦਾਂ ਪੜ੍ਹਾਉਂਦੇ ਰਹੇ ਹੋ, ਕਿਉਂਕਿ ਮੇਰੀ ਆਪਣੀ ਡਾਟਰ ਇਨ ਲਾ, ਮੇਰੀ ਬੇਟੀ ਹੈ ਜਿਹੜੀ, ਉਹ ਡੈਂਟਿਸਟ ਹੈ। ਉੱਥੇ ਡੈਂਟਿਸਟ ਹੈ, ਇੱਥੇ ਆ ਕੇ ਕਹਿਣ ਲੱਗੇ ਵੀ ਨਹੀਂ, ਇਹ ਤਾਂ ਐਗਜ਼ਾਮ ਕਰਨਾ ਪੈਣਾ।
ਹਾਂਜੀ, ਨਵੇਂ ਸਿਰਿਓਂ।
ਬੜਾ ਲੰਮਾ ਸਮਾਂ ਸਟੱਡੀ ਕੀਤੀ। ਡਾਕਟਰ ਹਾਕਮ ਸਿੰਘ ਭੁੱਲਰ ਉਹਨਾਂ ਨੇ ਤਸ਼ੱਦਦ ਕਰਕੇ ਜਿਹੜੇ ਭੂਰੀ ਚਮੜੀ ਵਾਲੇ ਸਾਡੇ ਲੋਕ ਨੇ, ਉਹਨਾਂ ਨੂੰ ਵੈਟਰਨੇਰੀਅਨ ਬਣਾਉਣ ਦੇ ਲਈ ਕਿੱਡੀ ਵੱਡੀ ਲੜਾਈ ਲੜੀ, ਬੜੀ ਮੁਸ਼ਕਲ ਦੇ ਨਾਲ ਉਹਨਾਂ ਦੀ ਐਂਟਰੀ ਹੋਈ ਬਾਅਦ ਦੇ ਵਿੱਚ।
ਜਾਂ ਇਹ ਸਟਰਗਲ ਤਾਂ ਹੈਗੀ ਹੈ ਜੀ, ਪਰ ਹੌਲੀ ਹੌਲੀ ਜਿਹੜਾ ਸਾਰਾ ਕੁਝ ਚੇਂਜ ਹੋਈ ਜਾਂਦਾ ਜੀ ਹੁਣ।
ਸਟਰਗਲ ਬਹੁਤ ਵੱਡੀ ਆ। ਜੀ ਜੀ ਜੀ।
ਜਦੋਂ ਮੈਂ ਆਪਣੀ ਐਜ਼ ਸਾਇੰਟਿਸਟ ਹਾਇਰ ਹੋਇਆ ਤਾਂ ਪਹਿਲਾਂ ਟੈਲੀਫੋਨਿਕ ਇੰਟਰਵਿਊ ਹੋਈ ਤੇ ਮੈਨੂੰ ਪਤਾ ਨਹੀਂ ਸੀਗਾ ਇੱਥੇ ਮੈਂ ਨਵਾਂ ਨਵਾਂ, ਜਿਵੇਂ ਤੁਸੀਂ ਮੈਂਸ਼ਨ ਕੀਤੇ, ਆਇਆ।
ਹਾਂ ਹਾਂ। ਅੱਛਾ। ਹਾਂਜੀ।
ਮੈਂ ਸਿਕਿਉਰਿਟੀ ਦੀ ਵੀ ਜੌਬ ਕਰਦਾ ਸੀ ਵੀਕਐਂਡ ਤੇ, ਤੇ 5 ਦਿਨ ਮੈਂ ਕਿਸੇ ਆਫਿਸ 'ਚ, ਮੈਂ ਇੱਕ ਸਾਫਟਵੇਅਰ ਸਿੱਖ ਰਿਹਾ, ਪੇਰੋਲ ਦਾ ਕੰਮ ਕਰਦਾ ਸੀਗਾ ਜੀ।
ਪੇਰੋਲ ਦਾ, ਅੱਛਾ।
ਤੇ ਉਹਨਾਂ ਨੇ ਮੈਨੂੰ ਟੈਲੀਫੋਨਿਕਲੀ, ਮੇਰੇ ਬੌਸ ਨੇ ਮੈਨੂੰ ਕਾਲ ਕੀਤਾ ਤਾਂ ਗੱਲਬਾਤ ਕਰਕੇ ਸਾਰੀ ਮੈਨੂੰ ਪੁੱਛਿਆ ਵੀ ਤੇਰੀ ਸੈਲਰੀ ਕੀ ਐਕਸਪੈਕਟੇਸ਼ਨ ਹੈ?
ਹਾਂ ਹਾਂ
ਤੇ ਮੈਨੂੰ ਇੱਥੇ ਜਿਹੜਾ ਓਨਰ ਸੀਗਾ, ਉਹ ਕੱਟ ਕਟਾ ਕੇ $15,000 ਦਿੰਦਾ ਹੁੰਦਾ ਸੀਗਾ ਜੀ। 99 ਦੀ ਗੱਲ ਕਰ ਰਿਹਾ ਮੈਂ। ਤੇ ਕੁਛ ਮੈਂ ਸਿਕਿਉਰਿਟੀ ਕਰਕੇ ਕਰ ਲੈਂਦਾ ਸੀ, ਘਰ ਦਾ ਗੁਜ਼ਾਰਾ ਮਸਾਂ ਚੱਲ ਜਾਂਦਾ ਸੀ।
ਜੀ ਜੀ
ਪਹਿਲੀ ਵਾਰੀ ਪਿਕਚਰ ਦੇਖਣ ਗਏ ਆ ਤਾਂ ਮੈਨੂੰ ਐ ਲੱਗਿਆ ਮੈਂ ਕ੍ਰਾਈਮ ਕੀਤਾ। ਉੱਥੇ ਲੁਧਿਆਣੇ ਕੋਈ ਪਰਵਾਹ ਨਹੀਂ ਕਰੀਦੀ ਸੀਗੀ ਕਿਉਂਕਿ ਖਰਚਾ ਖੁੱਲ੍ਹਾ ਸੀ। ਐਨੀ ਹਾਊ, ਮੈਂ ਕਹਤਾ ਮੈਂ $45,000 ਲੈ ਲੂੰਗਾ।
ਅੱਛਾ ਜੀ।
ਤੇ ਉਹ ਚੁੱਪ ਹੋ ਗਿਆ ਉਧਰੋਂ ਫੋਨ ਤੇ।
ਹਾਂ ਹਾਂ
ਮੈਨੂੰ ਲੱਗਿਆ ਮੈਂ ਜ਼ਿਆਦਾ ਮੰਗ ਲਏ।
ਹਾਂ ਹਾਂ
ਮੈਂ ਕਿਹਾ I could even work for 40,000। ਤੇ ਉਹ ਮੈਨੂੰ ਕਹਿੰਦੇ ਵੀ ਓਕੇ, ਮੈਂ ਸੋਚਦਾ and I'll get back to you. 2 ਮਹੀਨੇ ਕੁਛ ਨਹੀਂ ਸੋਚਿਆ। ਮੈਂ ਕਿਹਾ ਵੀ ਪਤਾ ਹੀ ਸੀ ਵੀ ਇੱਥੇ ਮੁਸ਼ਕਲ ਆ, ਮੈਂ ਕਿਹਾ ਨਹੀਂ ਰੱਖਿਆ। ਉਦੋਂ ਮਗਰੋਂ ਫਿਰ ਮੈਨੂੰ 2 ਮਹੀਨੇ ਬਾਅਦ ਕਾਲ ਆਈ ਉਹਨਾਂ ਦੀ। ਮੈਨੂੰ ਕਹਿੰਦੇ, "What are you doing now?" ਮੈਂ ਕਿਹਾ ਵੀ ਮੈਂ ਤਾਂ ਉਹੀ ਕੰਮ ਕਰ ਰਿਹਾ। ਮੈਨੂੰ ਕਹਿੰਦੇ, ਤੇਰੇ ਕੋਲ ਜੋ ਤੂੰ ਆਪਣਾ ਬਾਇਓ ਰੈਜ਼ੂਮੇ ਬਣਾ ਕੇ ਭੇਜਿਆ, ਉਹ ਸੱਚਾ ਹੈ?
ਭੇਜਿਆ।
ਵੀ ਤੂੰ ਵਾਕਈ ਆ ਕੁਛ ਇੰਡੀਆ 'ਚ ਕੀਤਾ?
ਇੰਨੀ qualification ਹੈ ਤੇ?
ਹਾਂ, ਤੇ ਵੀ ਕਿਤੇ ਉਹੀ ਤਾਂ ਨਹੀਂ ਜਿਵੇਂ ਜੌਬ ਲੈਣ ਨੂੰ ਹੀ। ਤੇ ਤੂੰ ਕਹਿੰਦੇ ਸਾਡੇ ਕੋਲ ਆ ਇੱਥੇ, stay for the night. And ਫਿਰ ਮੈਂ ਉੱਥੇ ਗਿਆ, ਮੈਂ ਡਿਗਰੀਆਂ ਲੈ ਗਿਆ ਜੀ ਨਾਲ ਆਪਣੀਆਂ ਤਿੰਨੋਂ, ਰਿਸਰਚ ਪੇਪਰ ਜਿਹੜੇ ਪਬਲੀਕੇਸ਼ਨ ਹੋਏ ਉਹ ਲੈ ਗਿਆ। ਸਰ, ਅਸੀਂ ਬੋਰਡ ਰੂਮ 'ਚ ਮਿਲੇ, ਉਹ ਕਹਿੰਦੇ, ਮੈਂ ਕੱਢ ਕੱਢ ਲਿਆ ਬੈਗ 'ਚੋਂ। ਮੈਨੂੰ ਕਹਿੰਦੇ, "No, I don't want to look at that." ਆਪਣੇ ਵਾਈਸ ਪ੍ਰੈਜ਼ੀਡੈਂਟ ਨਾਲ ਫਿਰ ਲੰਚ ਕਰਵਾਇਆ, ਓਨਰ ਨਾਲ ਗੱਲਬਾਤ ਹੋਈ ਤਾਂ ਮੈਨੂੰ ਕਹਿੰਦੇ ਵੀ "We are satisfied, but we'll let you know."
ਹਾਂ
ਉਹ ਲੈਬ ਲੂਬ ਦਿਖਾਈ, ਜਿਹੜੇ ਇਨਸਟਰੂਮੈਂਟ ਸੀਗੇ। ਉਹ ਮੈਂ ਕਈ ਇਨਸਟਰੂਮੈਂਟ ਦੇਖੇ ਤਾਂ ਹੋਏ ਸੀਗੇ ਜੀ, ਪਰ ਮੈਂ ਯੂਜ਼ ਨਹੀਂ ਕੀਤੇ ਸੀ, but I told them that I could handle. ਤੇ ਫਿਰ ਹਫਤਾ ਕੁ ਲੰਘ ਗਿਆ। ਮੈਂ ਕਿਹਾ ਸ਼ਾਇਦ ਫੇਰ ਨਹੀਂ ਚੰਗਾ ਲੱਗਿਆ you know ਰੱਖਿਆ ਨਹੀਂ। ਹਫਤੇ ਕੁ ਬਾਅਦ ਫਿਰ ਮੈਨੂੰ ਫੋਨ ਆਇਆ ਤੇ ਮੈਨੂੰ ਕਹਿੰਦੇ, "Congratulations, we decided to get you on board ਤੇ ਮੈਂ ਤੈਨੂੰ ਲੈਟਰ ਭੇਜ ਰਿਹਾ, ਫੈਕਸ ਹੈਗੀ?"
ਹਾਂ ਹਾਂ ਹਾਂ
ਮੈਂ ਕਿਹਾ, ਉਹ ਉਹਨਾਂ ਦਿਨਾਂ ਚ ਸਕੈਨ ਸਕੂਨ ਵਾਲਾ ਕੰਮ ਨਹੀਂ ਹੁੰਦਾ ਸੀ।
ਹਾਂਜੀ ਹਾਂਜੀ ਫੈਕਸ ਹੁੰਦੇ ਸੀ।
ਸੋ ਮੈਂ ਕਿਹਾ ਜਿੱਥੇ ਮੈਂ ਜੌਬ ਕਰਦਾ ਉੱਥੇ ਹੈਗੀ ਫੈਕਸ? ਕਹਿੰਦੇ, ਮੈਂ ਭੇਜਣ ਲੱਗਿਆ ਫੈਕਸ, ਆਪਣੇ ਲਾਇਰ ਨੂੰ ਦਿਖਾ ਲਾ ਜਿਹੜਾ ਕੰਟਰੈਕਟ ਹੈਗਾ।
ਕੰਟਰੈਕਟ।
ਤੇ ਦੂਜੀ ਗੱਲ, ਜੇ ਤੈਨੂੰ ਸੈਲਰੀ ਠੀਕ ਨਾ ਲੱਗੇ ਤਾਂ ਮੈਂ ਮਤਲਬ ਰਿਜੈਕਟ ਨਾ ਕਰੀਂ, ਮੇਰੇ ਨਾਲ ਇੱਕ ਵਾਰੀ ਗੱਲ ਕਰੀਂ। ਤੇ this time I didn't ask you your salary expectations, ਮੈਂ ਆਪਣੇ ਆਪ ਹੀ ਦੇਣ ਲੱਗਿਆ ਤੈਨੂੰ। ਤੇ ਜਦੋਂ ਫੈਕਸ ਵਾਲਾ ਆਇਆ ਜੀ, ਉਹ ਇੰਨਾ ਕੁ ਸੀਗਾ ਵੀ ਜੋ ਮੈਂ ਇੱਥੇ ਕੰਮ ਕਰਦਾ ਸੀ ਉਹ ਤੋਂ ਚਾਰ ਗੁਣਾ।
ਕਿੰਨੀ?
ਤੇ ਮੈਂ ਤਾਂ ਸਾਂ ਸਾਂ ਬਹੁਤ ਘੱਟ ਹੁੰਦੀ ਆ, ਉਹ ਹੋਣ ਲੱਗ ਗਈ। ਤੇ ਮੇਰੀ ਵਾਈਫ ਘਰ ਹੀ ਹੁੰਦੀ ਸੀ, I rush to her, ਮੈਂ ਕਿਹਾ ਵੀ ਆਹ ਆਫਰ ਆਈ ਹੈ। ਸੋ ਮੀਨਸ ਉਹ ਇੱਕ ਸੁਪਨਾ ਜਿਹਾ ਸੀਗਾ ਜਿਹੜਾ ਐ ਲੱਗਦਾ ਵੀ ਪਤਾ ਨਹੀਂ ਕਿੱਦਾਂ ਹੋ ਗਿਆ। ਮੈਂ ਵਿਕਟੋਰੀਆ ਚਲਾ ਗਿਆ ਜੀ ਤੇ ਬਸ ਰੈਸਟ is history.
ਵਾਹ ਜੀ ਵਾਹ। ਡਾਕਟਰ ਸਾਹਿਬ, ਕਿਉਂਕਿ ਤੁਹਾਡੇ ਬਾਰੇ ਮੈਂ ਬਹੁਤ ਕੁਝ ਸੁਣਿਆ, ਮੈਨੂੰ ਇਹ ਸੀ ਕਿ ਕਦੋਂ ਸੁਭਾਗ ਪ੍ਰਾਪਤ ਹੋਣਗੇ, ਸਟੂਡੀਓ ਦੇ ਵਿੱਚ ਆ ਕੇ ਤੁਹਾਡੇ ਨਾਲ ਸਿੱਧੀਆਂ ਸਪਸ਼ਟ ਗੱਲਾਂ ਹੋਣਗੀਆਂ ਵੀ ਜ਼ਿੰਦਗੀ ਦੇ ਵਿੱਚ ਬਦਲਾਵ ਕਿਵੇਂ ਆਇਆ, ਕਿੱਥੇ ਪੀਏਯੂ ਦੇ ਵਿੱਚ ਪ੍ਰੋਫੈਸਰ ਹੈ, ਪੜ੍ਹਾਉਂਦੇ ਰਹੇ, ਖੋਜ ਕੀਤੀ, ਇੱਥੇ ਆ ਕੇ ਬੰਦੇ ਨੂੰ ਸਿਕਿਉਰਿਟੀ ਕਰਨੀ ਪੈ ਜਾਵੇ ਤੇ ਬਹੁਤ ਮੁਸ਼ਕਲ ਹੈ, ਬਹੁਤ ਔਖਾ ਲੱਗਦਾ, ਕਿਉਂਕਿ ਬਹੁਤੇ ਮੈਂ ਜਿਵੇਂ ਜ਼ਿਕਰ ਕਰ ਰਿਹਾ ਸੀ ਕਿ ਮੇਰੀ ਡਾਟਰ ਇਨ ਦਾ ਬੱਚੀ ਦਾ ਜਿਹੜਾ ਪ੍ਰੋਫੈਸਰ ਸੀ, ਜਿਹੜਾ ਉਹਨਾਂ ਨੂੰ ਪੜ੍ਹਾਉਂਦਾ ਸੀ, ਉਹਦਾ ਪਟਿਆਲੇ ਦੇ ਵਿੱਚ ਬੜਾ ਵੱਡਾ ਡੈਂਟਲ ਹਸਪਤਾਲ ਸੀ।
ਹਾਂ, ਠੀਕ ਹੈ।
ਤੇ ਜਦੋਂ ਉਹ ਵੀ ਆ ਕੇ ਇਸੇ ਲਾਈਨ 'ਚ ਲੱਗ ਗਿਆ, ਉਹ ਕਹਿੰਦੇ we don't care ਕਿ ਤੇਰਾ ਹਸਪਤਾਲ ਸੀ, ਤੇਰੇ ਕੋਲ 30 EMPLOYEES ਸੀ, 30 ਡਾਕਟਰ ਕੰਮ ਕਰਦੇ ਸੀ, ਇੱਥੇ ਤਾਂ ਨਵੇਂ ਸਿਰੇ ਇੱਥੇ ਨਹੀਂ ਮਿਲੀ, ਅਮਰੀਕਾ ਜਾ ਕੇ ਉਹ ਕਰਕੇ ਤੇ ਫਿਰ ਉਹਨੇ ਲਾਈਫ ਸਟਾਰਟ ਕੀਤੀ।
ਹਾਂਜੀ, ਮੇਰੀ ਨੀਸ ਵੀ ਉੱਥੇ ਸੀਗੀ ਜੀ, ਪੋਸਟ ਗ੍ਰੈਜੂਏਟ, ਤੇ ਹੁਣ ਉਹਨੇ ਅਮਰੀਕਾ ਤੋਂ ਹੀ 1.5-2 ਸਾਲ ਦਾ ਲਾ ਕੇ ਜੋ ਵੀ ਰਿਕੁਆਇਰਮੈਂਟਸ ਪੂਰੀਆਂ ਕੀਤੀਆਂ ਤੇ now she is working as dentist in Ontario.
ਹਾਂਜੀ ਜੀ ਜੀ ਜੀ, Wonderful.
ਹਾਂਜੀ
ਅੱਛਾ, ਜਿਹੜੀਆਂ ਤੁਹਾਡੇ ਕੋਲ ਇੰਨੀ ਮਾਲਕ ਨੇ ਲਿਆਕਤ ਬਖਸ਼ੀ, ਇੰਨੀ ਕੁਆਲੀਫਿਕੇਸ਼ਨ ਬਖਸ਼ੀ, ਇੰਨੀ ਸੋਝ ਬਖਸ਼ੀ, ਉਹਦੇ ਨਾਲ ਮੈਨੂੰ ਇਹ ਵੀ ਪਤਾ ਲੱਗਾ ਕਿ ਤੁਸੀਂ ਇਕੱਲਾ ਪੜ੍ਹਾਈ ਦੇ ਵਿੱਚ ਹੀ ਨਹੀਂ, ਲੱਤਾਂ ਬਾਹਾਂ ਮਾਰਨ ਦੇ ਵਿੱਚ ਵੀ ਕਾਫੀ ਐਕਸਪਰਟੀ ਰੱਖਦੇ ਹੋ। ਆ ਪਿਛਲੇ ਦਿਨੀ canada 60 ਜਿਹੜਾ ਹੋ ਕੇ ਹਟਿਆ, ਕ੍ਰਿਕਟ ਦੀ ਗੱਲ ਕਰਦਾ ਮੈਂ, ਲੱਤਾਂ ਬਾਹਾਂ ਮਾਰਨ ਇਸ਼ਾਰਾ ਜਿਹਾ ਕੀਤਾ ਤੁਹਾਨੂੰ, ਰੈਸਲਿੰਗ ਦੀ ਗੱਲ ਨਹੀਂ ਮੈਂ ਕਰ ਰਿਹਾ, ਕ੍ਰਿਕਟ ਦਾ ਵੀ ਬੜਾ ਸ਼ੌਂਕ ਰੱਖਦੇ ਹੋ
ਹਾਂਜੀ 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 ਹਾਂਜੀ। ਕ੍ਰਿਕਟ ਥੋੜੀ ਬਹੁਤੀ inter university level, under 22 level ਤੇ ਕਲੱਬ ਕ੍ਰਿਕਟ ਬਹੁਤ ਖੇਡੀ ਹੈ ਜੀ।
ਜੀ।
ਮਤਲਬ 5-7 ਸਾਲ, ਚਾਹੇ ਉਹ ਚੰਡੀਗੜ੍ਹ ਹੌਟ ਵੈਦਰ ਹੈ, ਲੁਧਿਆਣਾ, ਪਟਿਆਲਾ, ਦਿੱਲੀ, ਜਿਹੜੇ ਉਸ ਵੇਲੇ ਦੇ ਨੈਸ਼ਨਲ ਸਟਾਰ ਸੀਗੇ, ਉਹਨਾਂ ਨਾਲ ਵੀ ਖੇਡਣ ਦਾ ਮੌਕਾ ਮਿਲਿਆ ਕਲੱਬ ਮੈਚਸ ਦੇ ਵਿੱਚ, ਜਿਹੜੇ ਟੈਸਟ ਪਲੇਅਰਸ ਵੀ ਸੀਗੇ।
ਹੂੰ
ਸੋ ਫਿਰ ਮੈਂ ਕ੍ਰਿਕਟ ਬਾਰੇ ਲਿਖਦਾ ਵੀ ਰਿਹਾ ਆਫ ਐਂਡ ਔਨ, ਹੁਣ ਵੀ ਬਹੁਤ ਇੰਟਰਸਟ ਹੈ। ਜਦੋਂ ਕੋਈ ਮੈਚ ਮੂਚ ਚੱਲਦੇ ਆ, ਜਿਹੜੇ ਵਧੀਆ ਮੈਚ ਹੁੰਦੇ ਆ, ਤਾਂ ਕੱਲੀ ਕੱਲੀ ਬਾਲ ਦੇਖਣ ਦਾ ਹੈਗਾ ਜੀ।
ਹਾਂਜੀ,
ਕ੍ਰਿਕਟ ਹੀ ਨਹੀਂ ਜੀ, ਨਾਲ ਨਾਲ ਮੈਨੂੰ ਹਰ ਸਪੋਰਟਸ 'ਚ ਇੰਟਰਸਟ ਹੈ।
ਵਾਹ ਜੀ, ਹਰ ਸਪੋਰਟਸ 'ਚ।
ਮੈਂ ਤਾਂ ਬਿਲੀਅਰਡਸ ਵੀ ਜੇ ਚੱਲ ਰਹੀ ਹੈ ਤਾਂ ਮੈਂ ਵਾਚ ਕਰੀ ਜਾਂਦਾ, ਕਿਉਂਕਿ ਹਰ ਸਪੋਰਟ ਦੀ ਨਾ ਜੀ ਇੰਟਰੀਕੇਸੀਜ਼ ਹੁੰਦੀਆਂ, ਹਰ ਸਪੋਰਟ 'ਚ ਮਹਾਰਤ ਹਾਸਲ ਕਰਨ ਵਾਸਤੇ ਇੱਕ ਡਿਫਰੈਂਟ ਤਰ੍ਹਾਂ ਦੀ ਟ੍ਰੇਨਿੰਗ ਹੁੰਦੀ ਹੈ। ਤੇ ਜਿਵੇਂ ਟਰੈਕ ਐਂਡ ਫੀਲਡ ਆ, ਸੌਕਰ ਆ, ਟੈਨਿਸ ਆ, ਈਵਨ ਗੋਲਫ ਵੀ ਜਦੋਂ ਤੁਸੀਂ ਦੇਖਦੇ ਹੋ ਨਾ, ਇਹਦੇ 'ਚ ਆਰਟ ਵੀ ਹੈ, ਸਾਇੰਸ ਵੀ ਹੈ।
ਓਕੇ
ਸਪੋਰਟਸ ਇੱਕ, ਹੁਣ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ।
ਓਕੇ
ਅਸੀਂ ਜਿੱਥੇ ਰਹਿੰਦੇ ਆ ਵਿਕਟੋਰੀਆ 'ਚ, ਬੇਅਰ ਮਾਊਂਟੇਨ ਤੇ, ਸਾਡਾ ਘਰ ਉੱਤੇ ਪਹਾੜ ਤੇ ਆ।
ਜੀ।
ਤੇ ਬੇਟੀ ਦਾ ਜਦੋਂ ਮੈਰਿਜ ਹੋਣੀ ਸੀ ਤੇ ਉਹਨਾਂ ਦਿਨਾਂ 'ਚ ਅਸੀਂ ਬਹੁਤ ਦਿਨ ਘਰ ਹੁੰਦਾ ਸੀਗਾ ਮੈਂ, ਤਾਂ ਇੱਕ ਯੰਗ ਲੇਡੀ, ਕੁੜੀ, ਉਹ ਪਾਵਰ ਵਾਕਿੰਗ ਕਰਦੀ ਸੀ ਤੇ ਮੈਂ ਨੋਟ ਕੀਤਾ 3-3 4-4 ਘੰਟੇ ਪਾਵਰ ਵਾਕ ਕਰਦੀ ਆ ਉਹ ਲਗਾਤਾਰ।
ਹੂੰ ਹੂੰ ਅੱਛਾ, ਹਾਂ
ਤੇ ਉਹਨੇ ਕਦੀ ਹੱਥ 'ਚ ਡੰਬਲ ਫੜੇ ਹੋਣੇ ਤੇ ਉਹ ਮੈਂ ਉਹਨੂੰ ਇੱਕ ਦਿਨ ਰੋਕ ਕੇ ਪੁੱਛਿਆ, ਮੈਂ ਕਿਹਾ ਵੀ what are you doing, ਵੀ ਕੋਈ ਪ੍ਰੋਬਲਮ ਹੈ ਜਿਹਦੇ ਕਰਕੇ ਇੰਨਾ ਵਾਕ ਕਰਦੀ ਹੈ? ਕਹਿੰਦੀ ਨਹੀਂ, ਮੈਂ canada ਦੀ ਰੋਇੰਗ ਟੀਮ 'ਚ ਹਾਂ, ਵਿਕਟੋਰੀਆ ਦੀ ਰੋਇੰਗ ਟੀਮਾਂ ਬਹੁਤ ਮਸ਼ਹੂਰ ਨੇ, ਨੈਕਸਟ ਓਲੰਪਿਕਸ ਜਾਣਾ।
ਜੀ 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 ਵਾਹ
ਤੇ ਕਹਿੰਦੀ ਮੈਂ ਪਾਵਰ ਵਾਕਿੰਗ 4 ਘੰਟੇ ਕਰਦੀ ਹਾਂ, ਫਿਰ ਫ੍ਰੀ ਹੈਂਡ ਤੇ ਯੋਗਾ ਵਗੈਰਾ। ਇਹ ਕੁਲਦੀਪ ਸਿੰਘ ਜੀ, ਇਹ ਡੈਡੀਕੇਸ਼ਨ ਹੈ। ਇੰਨੀ ਵਰਲਡ ਲੈਵਲ ਤੇ ਜਾ ਕੇ ਤੁਸੀਂ ਕੁਝ ਖੇਡਣਾ ਨਾ, ਤੁਹਾਨੂੰ ਆਪਣਾ ਸਾਰਾ ਕੁਝ ਛੱਡਣਾ ਪੈਂਦਾ।
ਜੀ।
ਆਪਾਂ ਨੂੰ ਤਾਂ ਫੂਡ ਬਹੁਤ ਸਵਾਦ ਲੱਗਦਾ, ਇੱਦਾਂ ਖਾ ਲਿਆ। ਤੁਹਾਡੇ ਦੋਸਤ ਵੈਸੇ ਡਾਕਟਰ ਪਰਮਜੀਤ ਸਿੱਧੂ ਬੜੀ ਲੇਟ ਉਹਦੇ ਚ ਆਏ ਆ, ਉਹ ਤਾਂ ਘਾਹ ਫੂਸ ਖਾ ਕੇ ਗੁਜ਼ਾਰਾ ਕਰਦੇ ਆ।
ਅੱਜ ਕੱਲ੍ਹ ਕਾਬੂਸ ਹੀ ਕਰਦੇ ਆ ਜੀ, ਕਾਬੂਸ ਤੇ ਜਿਮ।
ਤੇ ਹਾਂਜੀ, ਤੇ but he is fit, gym ਵੀ ਉਹ।
ਯਾ ਬਿਲਕੁਲ
ਸੋ ਇਹ ਆਪਣਾ ਮਨ ਮਾਰਨਾ ਪੈਂਦਾ ਆਪਣੀ ਬਾਡੀ ਨੂੰ ਕਰਨ ਵਾਸਤੇ।
ਜੀ
ਔਰ ਜਿਹੜੀਆਂ ਚਾਈਲਡ ਪ੍ਰੋਡਿਜੀਜ਼ ਹੁੰਦੀਆਂ ਨਾ ਜੀ, ਇਹਨਾਂ ਦਾ ਬਚਪਨ ਵਿਚਾਰਿਆਂ ਦਾ ਬਹੁਤ ਸੱਖਣਾ ਗੁਜ਼ਰਦਾ ਨਾਰਮਲ ਬਚਨ ਉਹ ਤੋਂ।
ਜੀ
ਇੱਕ ਕੁਇਕ ਜੀ ਅਨਦਰ ਐਗਜ਼ਾਮਪਲ, ਬੋਰਿਸ ਬੈਕਰ 16 ਸਾਲ ਦੀ ਉਮਰ 'ਚ ਵਿੰਬਲਡਨ ਜਿੱਤ ਗਿਆ ਸੀ, 23 ਸਾਲ 'ਚ ਰਿਟਾਇਰ ਹੋ ਗਿਆ, 24 ਸਾਲ 'ਚ ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਜੀ ਹੂੰ
ਉਹ ਕਹਿੰਦਾ ਸੀ ਮੈਨੂੰ ਲੱਗਦਾ ਹੀ ਨਹੀਂ ਸੀ ਵੀ ਮੈਂ ਕੀ ਕਰਾਂ, ਸਾਰਾ ਕੁਝ ਤਾਂ ਬਚਪਨ 'ਚ ਕੋਈ ਯਾਰ ਦੋਸਤ ਨਹੀਂ ਬਣਿਆ, ਕੋਈ ਇੰਟਰਸਟ ਨਹੀਂ ਬਣੇ, ਟੈਨਿਸ ਵੱਲ ਹੀ ਇਹ ਹੋ ਗਿਆ।
ਹੂੰ
ਸੋ ਸਪੋਰਟਸ ਵੀ ਜਿਹੜੀ ਹੈਗੀ ਨਾ ਜੀ, ਇਹ it's a science, it's an art.
ਵਾਹ ਜੀ ਵਾਹ।
ਹਾਂਜੀ,
ਡਾਕਟਰ ਸਾਹਿਬ, ਜਿਹੜੀਆਂ ਤੁਹਾਡੇ ਨਾਲ ਹੋ ਰਹੀਆਂ ਗੱਲਾਂ ਨੇ, ਜਿਵੇਂ ਮਾਲਕ ਨੇ ਵਿਦਿਅਕ ਤੌਰ ਤੇ ਤੁਹਾਨੂੰ ਟੀਸੀ ਦੇ ਉੱਤੇ ਪਹੁੰਚਾਇਆ, ਬਿਲਕੁਲ ਚੋਟੀ ਦੇ, ਤੇ ਮਾਲਕ ਨੇ ਵਿਕਟੋਰੀਆ ਦੇ ਘਰ ਵੀ ਤੁਹਾਨੂੰ ਚੋਟੀ ਦੇ ਉੱਤੇ ਦੇ ਦਿੱਤਾ, ਕੁਦਰਤੀ ਗੱਲ ਹੈ।
ਕੁਦਰਤ ਦੀ ਗ੍ਰੈਟੀਟਿਊਡ ਹੈ ਜੀ, ਕੁਦਰਤ। ਹਾਂਜੀ ਹਾਂਜੀ।
ਉਸ ਚੋਟੀ ਦੇ ਉੱਤੇ ਰਹਿ ਕੇ ਕਦੇ ਸੋਚਿਆ ਨਹੀਂ ਕਿ ਬਹਿ ਕੇ ਯਾਰ ਕੋਈ ਲਿਖੀਏ, ਆਉਣ ਵਾਲੀ ਨੈਕਸਟ ਜਨਰੇਸ਼ਨ ਨੂੰ ਕੋਈ ਨਾ ਕੋਈ ਦੇ ਕੇ ਜਾਈਏ?
ਜੇ ਤੁਸੀਂ ਸੱਚ ਪੁੱਛਦੇ ਹੋ ਨਾ ਜੀ, ਜਿਹੜਾ ਨੇਚਰ ਨਾਲ ਮੇਰਾ ਲਗਾਵ ਹੋਇਆ, ਅਟੈਚਮੈਂਟ ਹੋਈ ਹੈ, ਉਹਦਾ ਰੀਜ਼ਨ ਕੀ ਹੈ?
ਜੀ ਜੀ ਜੀ
ਸਾਡੇ 280 ਡਿਗਰੀ ਐਂਗਲ ਤੋਂ ਓਸ਼ਨ ਵੀ ਦਿਖਦਾ, ਪੋਰਟ ਐਂਜਲਸ ਵੀ ਦਿਖਦਾ ਜਿਹੜਾ ਅਮਰੀਕਾ 'ਚ ਹੈ, ਸਾਰਾ ਵਿਕਟੋਰੀਆ ਦਿਖਦਾ, ਕਰੂਜ਼ ਆ ਕੇ ਲੱਗਦੇ ਆ, ਸਨਰਾਈਜ਼ ਬਹੁਤ ਸੋਹਣਾ ਦਿਖਦਾ, ਰੋਜ਼ ਚੜ੍ਹਦਾ ਦਿਖਦਾ ਸੂਰਜ।
ਜੀ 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 ਜੀ
ਸੋ ਉਹਨਾਂ ਚੀਜ਼ਾਂ ਨੂੰ ਜਦੋਂ ਮੈਂ ਦੇਖਣ ਲੱਗਿਆ, ਮੈਂ 4:30 4:45 ਉੱਠ ਖੜਦਾ ਜੀ, ਤੇ ਉਸ ਤੋਂ ਬਾਅਦ ਜਾ ਕੇ ਮੈਂ ਬਾਹਰ ਪ੍ਰਭਾਤ ਦੇ ਰੰਗ ਦੇਖਦਾ।
ਹਾਂ ਹਾਂ ਅੱਛਾ, ਵਾਹ,
ਰੰਗ ਇਦਾਂ ਬਦਲਦੇ ਆ ਨਾ ਵੀ ਤੁਸੀਂ ਇਮੇਜਿਨ ਨਹੀਂ ਕਰ ਸਕਦੇ, ਔਰ ਬਹੁਤ ਥੋੜੀ ਦੇਰ ਵਾਸਤੇ they keep on changing and they are very transient. ਜੇ ਤੁਸੀਂ ਉਹ ਮਿਸ ਕਰ ਗਏ, ਦੇਖਦਾ ਤੇ ਸੂਰਜ ਚੜ੍ਹਦਾ ਦੇਖਦਾ, ਮਨ ਇੰਨਾ ਖੁਸ਼ ਹੋ ਜਾਂਦਾ ਜੀ। ਔਰ ਫਿਰ ਨੇਚਰ ਨਾਲ, ਵਿਕਟੋਰੀਆ ਤਿੰਨ ਪਾਸੇ ਪਾਣੀ ਨਾਲ ਘਿਰਿਆ ਹੋਇਆ ਜੀ।
ਬਿਲਕੁਲ ਬਿਲਕੁਲ।
ਮੈਂ ਵਾਕ ਕਰਨ, ਕੁਲਦੀਪ ਸਿੰਘ ਜੀ, ਕਈ ਵਾਰੀ 40 ਮਿੰਟ ਡਰਾਈਵ ਕਰਕੇ ਜਾਂਦਾ ਵੀ ਸਮੁੰਦਰ ਦੇ ਆਲੇ ਦੁਆਲੇ ਵਾਕ ਕਰਨੀ।
ਇਹਦਾ ਮਤਲਬ ਹੈ
ਇਹ ਸਭ ਕੁਝ ਨੇਚਰ ਦਾ ਹੀ ਦਿੱਤਾ ਹੋਇਆ।
ਕੁਦਰਤ ਵੱਲੋਂ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਹਾਂਜੀ, ਯੈਸ, ਯਾ, ਬਿਲਕੁਲ ਜੀ, ਬਿਲਕੁਲ।
ਕਿਉਂਕਿ ਉਹਦੇ ਗੁਣਾਂ ਨੂੰ, ਉਹਦੇ ਕਰਿਸ਼ਮਿਆਂ ਨੂੰ ਤੁਹਾਨੂੰ ਦੇਖਣ ਦਾ, ਨੇੜਿਓਂ ਤੱਕਣ ਦਾ ਇੱਕ ਚਾਅ ਹੈ ਤੁਹਾਡੇ ਮਨ ਦੇ ਅੰਦਰ।
ਹਾਂਜੀ,
ਉਸ ਚਾਅ ਨੂੰ ਲਿਖਣ ਦਾ ਯਤਨ ਕੀਤਾ। ਕੀ ਨਾਮ ਹੈ ਕਿਤਾਬ ਦਾ? ਥੋੜ੍ਹਾ ਜਿਹਾ ਮੈਂ ਕੋਸ਼ਿਸ਼ ਕਰਾਂਗਾ ਕਿ ਦਰਸ਼ਕਾਂ ਨੂੰ ਵੀ ਦਿਖਾ ਦਿਆਂ।
ਇਹ ਹੈਗਾ ਜੀ Reflections of a Nomadic Mind. Nomad ਹੁੰਦੇ ਆ ਜਿਹੜੇ ਬੰਜਾਰੇ ਹੁੰਦੇ ਆ, ਇਹ ਇੱਕ ਥਾਂ ਤੇ ਟਿਕ ਕੇ ਨਹੀਂ ਰਹਿੰਦੇ, ਇਹ ਕਦੀ ਕਿਤੇ ਕਦੀ ਕਿਤੇ।
ਜੀ ਜੀ।
ਔਰ ਇਹਨਾਂ 'ਚ ਇਹਨਾਂ ਦਾ ਜੈਨੇਟਿਕ ਸਾਂਝ ਆ, ਚਾਹੇ ਉਹ ਯੂਰਪ ਦਾ ਬੰਜਾਰਾ, ਚਾਹੇ ਉਹ ਭਾਰਤ ਦਾ ਬੰਜਾਰਾ।
ਹੂੰ
ਇਹ ਬਹੁਤ ਪੁਰਾਣੇ, ਜਿਵੇਂ ਬਾਬਾ ਨਾਨਕ ਨੇ ਉਦਾਸੀਆਂ ਕੀਤੀਆਂ, ਇਹ ਵੀ ਤੁਰੇ ਰਹਿੰਦੇ ਆ, ਇੱਕ ਇੱਕ ਥਾਂ ਤੇ ਤਾਂ ਟਿਕ ਕੇ ਰਹਿੰਦੇ ਨਹੀਂ, ਜਿੱਥੇ ਰਹਿੰਦੇ ਆ ਥੋੜੀ ਦੇਰ ਡੇਰਾ ਲਾ ਕੇ। ਸੋ ਮੇਰੇ ਦਿਮਾਗ ਦਾ ਵੀ ਉਹੀ ਹਾਲ ਹੈ ਜੀ, ਮੈਂ ਬੰਜਾਰਾ ਹੀ ਆ ਉਸ ਮਾਮਲੇ 'ਚ। ਮੈਂ ਜਦੋਂ ਕੁਦਰਤ ਨਾਲ ਤੁਸੀਂ ਜੁੜਦੇ ਹੋ ਨਾ, ਤੁਹਾਨੂੰ ਪੱਤੇ ਪੱਤੇ 'ਚ, ਤੁਹਾਨੂੰ ਪਸ਼ੂ ਪੰਛੀਆਂ 'ਚ, ਤੁਸੀਂ ਪਹਾੜਾਂ ਨੂੰ, ਤੁਸੀਂ ਪਾਣੀ ਨੂੰ, ਤੁਸੀਂ ਹਵਾ ਚੱਲਦੀ ਨੂੰ, ਹਰ ਜਿਹੜੇ ਰੁੱਤ 'ਚ ਬਦਲਾਅ ਆਉਂਦਾ ਉਹ ਦਿਖਦਾ ਤੁਹਾਨੂੰ।
ਵਾਹ।
ਜਦੋਂ ਸਪਰਿੰਗ ਆਉਂਦੀ ਹੈ, ਸਾਰਾ ਕੁਝ ਖਿੜਦਾ। ਈਵਨ ਹੁਣ ਪਤਝੜ ਆਪਣੇ ਚੱਲ ਰਹੀ ਹੈ, ਆਟਮ, ਤੁਸੀਂ ਦੇਖੋ ਕਿੰਨੇ ਸੋਹਣੇ ਦਰਖਤ ਹੋਏ ਹੋਏ ਆ, ਮਤਲਬ ਪੂਰਾ ਦਾ ਪੂਰਾ ਹੀ ਦਰਖਤ ਇੱਕ।
ਪੱਤੇ।
ਜਿਵੇਂ ਮੈਂ ਇਹਦੇ ਬਾਰੇ ਲਿਖਿਆ ਵੀ ਸੀ ਵੀ ਸ਼ਿਵ ਬਟਾਲਵੀ ਦੀ ਜਿਹੜੀ ਕਵਿਤਾ ਨਾ, ਅਸਾਂ ਤਾਂ ਜੋਬਨ ਰੁੱਤੇ ਮਰਨਾ, ਉਹਦੇ ਨਾਲ ਮੈਂ ਰਿਲੇਟ ਕਰਦਾ ਜਿਹੜੀ ਆਟਮ ਹੈ, ਵੀ ਇਹ ਜੋਬਨ ਚ ਮਰ ਰਹੇ ਆ।
ਹੂੰ ਹੂੰ ਹੂੰ। ਵਾਹ
ਔਰ ਮੈਂ ਇਹ ਬਹੁਤ ਲਿਖਿਆ ਇਹਦੇ ਬਾਰੇ ਇਹਦੇ ਚ।
ਵਾਹ।
ਨਾਲੇ ਫਿਰ ਉਹ ਇੱਕ ਸੁਨੇਹਾ ਵੀ ਦੇ ਕੇ ਜਾਂਦੇ ਆ ਵੀ ਝੱਖੜ ਚੱਲੇ, ਕਿਉਂਕਿ ਝੱਖੜ ਝੁੱਲਣੇ ਵੀ ਇਸ ਵੈਦਰ ਦੀ ਲੋੜ ਆ, ਤਾਂ ਕਿ ਜਿਹੜੀ ਉਹਦੀ ਮਲਚ ਬਣ ਜਾਵੇ, ਉੜ ਜਾਣ, ਮਲਚ ਬਣ ਜਾਵੇ।
ਹੂੰ। ਜੀ ਜੀ ਜੀ।
ਮੀਂਹ ਪੈਣੇ ਵੀ ਜ਼ਰੂਰੀ ਹੈ।
ਹਾਂ ਹਾਂ।
ਸੋ ਉਹਦੇ ਤੇ ਮੈਂ ਇੱਕ ਕਵਿਤਾ ਵੀ ਲਿਖੀ ਆ ਵੀ ਡਰਿਓ ਨਾ, ਅਸੀਂ ਅਗਲੇ ਸਾਲ ਫੇਰ ਆਵਾਂਗੇ, ਫੇਰ ਝੱਖੜਾਂ ਨਾਲ ਦੋ ਦੋ ਹੱਥ ਕਰਾਂਗੇ ਤੇ ਫੇਰ ਖਿੜਾਂਗੇ।
ਵਾਹ ਵਾਹ, ਕਿਆ ਬਾਤ ਹੈ।
ਸੋ ਮਤਲਬ ਕੁਦਰਤ ਨੂੰ ਤੁਸੀਂ ਜਦੋਂ ਨੇੜਿਓਂ ਮਾਣਦੇ ਹੋ ਨਾ, ਕੁਦਰਤ ਤੁਹਾਨੂੰ ਇੱਕ ਇੰਨਾ ਕੁ ਨਸ਼ਾ ਦੇ ਦਿੰਦੀ ਹੈ, ਇੰਨਾ ਕੁ ਡਰਾਈਵ, ਐਨਰਜੀ, ਤੁਹਾਨੂੰ ਜਿਹੜੀ ਡੋਪਾਮੀਨ ਆ, ਕੁਦਰਤ 'ਚ ਸਭ ਕੁਝ ਮਿਲਦਾ ਜੀ।
ਹੂੰ ਹੂੰ ਹੂੰ।
ਜਿਹੜੇ ਜਿੰਨੇ ਲਵ ਹਾਰਮੋਨਸ ਆ, ਜਿੰਨੇ ਖੁਸ਼ੀ ਦੇ ਹਾਰਮੋਨਸ ਆ, ਉਹ ਸਭ ਕੁਦਰਤ 'ਚ ਮਿਲਦੇ ਆ। ਕੁਦਰਤ 'ਚ ਤੁਸੀਂ ਜਾਂਦੇ ਹੋ, ਤੁਹਾਨੂੰ ਗਮ ਭੁੱਲ ਜਾਂਦੇ।
ਡਾਕਟਰ ਸਾਹਿਬ,
ਕੁਦਰਤ ਨੂੰ ਪਾਣੀ ਨਾਲ ਤੁਸੀਂ ਉਹਨਾਂ ਦੀ ਛੱਲਾਂ ਦਾ ਸੰਗੀਤ ਜਦੋਂ ਸੁਣਦੇ ਹੋ, ਕਈ ਵਾਰੀ ਤੇਜ਼ ਹੁੰਦੀਆਂ, ਕਈ ਵਾਰੀ ਹੌਲੀ ਹੁੰਦੀਆਂ, ਪਰ ਹਰ ਰੂਪ 'ਚ ਉਹ ਤੁਹਾਨੂੰ ਇੱਕ ਮੈਸੇਜ ਦੇ ਕੇ ਜਾਂਦੀਆਂ। ਹਰ ਚੀਜ਼ ਜਿਹੜੀ ਕੁਦਰਤ ਨਾਲ ਹੈ ਨਾ ਜੀ, ਅਮੇਜ਼ਿੰਗ। ਤੁਸੀਂ ਦਰਖਤਾਂ 'ਚ, ਹੁਣ ਤਾਂ ਜਾਪਾਨ ਨੇ ਪ੍ਰੂਵ ਕਰਤਾ, ਉਹ ਫੋਰੈਸਟ ਬਾਥ ਦਿੰਦੇ ਆ ਸਪੈਸ਼ਲੀ ਲਿਜਾ ਕੇ। ਤੁਸੀਂ ਕਿਸੇ ਦਰਖਤ ਦੇ ਟਹਿਣੇ ਨੂੰ ਜਾ ਕੇ, ਵੱਡੇ ਨੂੰ, ਬਹੁਤ ਵੱਡੇ ਵੱਡੇ ਪੁਰਾਣੇ ਦਰਖਤ ਆ, ਉਹਨੂੰ ਕਦੀ ਜੱਫੀ ਪਾ ਕੇ ਦੇਖਿਓ, ਤੁਹਾਨੂੰ ਇੰਨਾ ਸਵਾਦ ਕਦੀ ਨਹੀਂ ਆਊਗਾ, ਕਿਸੇ ਬੰਦੇ ਨੂੰ ਨਹੀਂ ਮਿਲ ਕੇ ਆਊਗਾ।
ਵਾਹ, ਜੱਫੀ ਪਾ ਕੇ ਮਿਲਿਆ ਹੋਣਾ।
ਹਾਂਜੀ, ਤੁਸੀਂ ਉਹਨੂੰ ਦੇਖਿਓ, ਉਹਦੀ ਜਿਹੜੀ ਐਨਰਜੀ ਹੈ ਨਾ ਜੀ, ਉਹ ਤੁਹਾਡੇ ਚ ਆਉਂਦੀ ਹੈ। ਕਦੀ ਟਰਾਈ ਕਰਿਓ ਮੇਰੇ ਕਹਿਣ ਤੇ।
ਓਕੇ, ਸ਼ੋਰ ਡਾਕਟਰ ਸਾਹਿਬ, ਡਨ।
ਹਾਂਜੀ,
ਅੱਛਾ, ਇਹ ਦੱਸੋ, ਕੁਦਰਤ ਨਾਲ ਗੱਲਾਂ ਕਰਕੇ, ਪ੍ਰੇਮ ਕਰਕੇ, ਕੁਦਰਤ ਨੂੰ ਜਾਣ ਕੇ, ਉਹਦੇ ਰੰਗਾਂ ਨੂੰ ਜਾਣ ਕੇ ਪੋਜ਼ਿਟਿਵ ਐਨਰਜੀ ਮਿਲਦੀ ਹੈ?
ਬਹੁਤ ਜ਼ਿਆਦਾ ਜੀ। ਜ਼ਿੰਦਗੀ ਨੂੰ ਸਮਝਣ ਦਾ ਬਹੁਤ ਮੌਕਾ ਮਿਲਦਾ। ਤੁਹਾਨੂੰ ਬੜੀ ਗੱਲ ਅਜੀਬ ਲੱਗੂਗੀ, ਮੇਰੀ ਲਾਈਫ 'ਚ, ਹਰ ਦੀ ਲਾਈਫ 'ਚ ਚੜ੍ਹਾਅ ਵੀ ਆਉਂਦੇ ਆ, ਉਤਰਾਅ ਵੀ ਆਉਂਦੇ ਆ, ਡਿਸਪਾਇੰਟਮੈਂਟਸ ਹੁੰਦੀਆਂ। ਇਹ ਆਪਣੀ ਹਿਊਮਨ, ਆਪਣੀ ਨੇਚਰ ਹੈ, ਕਿਉਂਕਿ ਜਦੋਂ ਤੁਸੀਂ ਵਿਚਰਦੇ ਹੋ, ਚੈਲੰਜਸ ਆਉਂਦੀਆਂ, ਕਈ ਚੈਲੰਜਸ ਨੂੰ ਤੁਸੀਂ ਜਿੱਤ ਲੈਂਦੇ ਹੋ, ਕਈਆਂ ਤੋਂ ਹਾਰ ਵੀ ਜਾਂਦੇ ਹੋ। ਜਦੋਂ ਤੁਸੀਂ ਕੁਦਰਤ ਨਾਲ ਜੁੜੇ ਹੋ ਨਾ, ਤੁਹਾਨੂੰ ਜਿਹੜੀ ਤੁਹਾਡੀ ਹਾਰ ਹੁੰਦੀ ਹੈ, ਮੋਮੈਂਟਰਲੀ ਚਾਹੇ ਕਹਿ ਲਓ, ਉਹ ਐਕਸੈਪਟ ਕਰਨੀ ਬੜੀ ਸੌਖੀ ਹੋ ਜਾਂਦੀ ਹੈ। ਹੁਣ ਈਵਨ ਜਦੋਂ ਤੁਸੀਂ ਕੁਦਰਤ ਨੂੰ ਸਮਝਦੇ ਹੋ, ਤੁਸੀਂ ਸਮਝਦੇ ਹੋ ਵੀ ਜੰਮਣਾ ਤੇ ਮਰਨਾ ਇਹ ਇੱਕ ਇਨਸਾਨੀ ਸਰੀਰ ਦਾ ਪ੍ਰਾਪਰਟੀ ਹੈ, ਡੈਥ ਹੋਣੀ ਹੀ ਹੋਣੀ ਹੈ।
ਓਕੇ। ਹੂੰ ਹੂੰ ਹੂੰ
ਤੁਸੀਂ ਡੈਥ ਨੂੰ ਬੜਾ ਪੀਸਫੁਲੀ ਐਕਸੈਪਟ ਕਰਨ ਲੱਗ ਜਾਂਦੇ ਹੋ ਵੀ ਤੁਹਾਡਾ ਮੋੜਾ ਪੈਣਾ ਹੀ ਹੈ। ਆਪਾਂ ਬਹੁਤ ਜਣੇ ਬੈਠ ਕੇ ਸੋਚਦੇ ਆ ਨਾ ਵੀ ਆਪਣਾ ਪਟਾ ਲਿਖਾ ਲਿਆ ਵਾ, ਆਪਾਂ ਇੱਥੇ ਹੀ ਆ। ਨੋ, ਸੋ ਇਹ ਆਪਾਂ ਇੱਕ ਯਾਤਰਾ ਤੇ ਆ, ਮੁਸਾਫਰ ਆ, ਤੁਸੀਂ ਵੀ ਮੈਂ ਵੀ। ਆਪਾਂ ਇਸ ਪਲ ਮਿਲ ਗਏ, ਇਹ ਪਲ ਆਪਣੇ ਵਾਸਤੇ ਬਹੁਤ ਵਧੀਆ ਹੋ ਗਿਆ ਜੀ।
ਵਾਹ। ਹੂੰ ਹੂੰ
ਅਗਲੇ ਪਲ ਆਪਾਂ ਵਿਛੜ ਜਾਣਾ। ਸੋ ਇਹ ਪਾਰਟ ਹੈ, ਉਹਨੂੰ ਤੁਸੀਂ ਐਕਸੈਪਟ ਕਰਨ ਲੱਗ ਜਾਂਦੇ ਹੋ ਤੇ ਉਹ ਐਕਸੈਪਟੈਂਸ, ਹਰ ਚੀਜ਼ ਦੀ ਐਕਸੈਪਟੈਂਸ ਹੀ ਹੈ। ਦੇਖੋ, ਤੁਹਾਡਾ ਆਪਣਾ ਕੋਈ ਲਵਡ ਵਨਸ ਆਪਾਂ ਨੂੰ ਛੱਡ ਜਾਂਦਾ, ਜਿੰਨੀ ਛੇਤੀ ਆਪਾਂ ਉਹਨੂੰ ਐਕਸੈਪਟ ਕਰਾਂਗੇ, ਉਨੀ ਛੇਤੀ ਆਪਾਂ ਤੰਗ ਘੱਟ ਹੋਵਾਂਗੇ।
ਜੀ ਬਿਲਕੁਲ। ਵਾਹ। ਡਾਕਟਰ ਸਾਹਿਬ, ਜਦੋਂ ਤੁਹਾਡਾ ਸਵੇਰੇ ਉੱਠਦਿਆਂ ਹੀ ਮੈਂ ਸੁਨੇਹਾ ਦੇਖਿਆ ਨਾ ਕਿ ਮੈਂ ਠੀਕ ਨਹੀਂ ਫੀਲ ਕਰ ਰਿਹਾ, ਥੋੜ੍ਹੀ ਜਿਹੀ ਮਨ ਨੂੰ ਉਦਾਸੀ ਹੋਈ। ਮੈਂ ਕਿਹਾ ਯਾਰ, ਮੈਂ ਬੜੇ ਚਿਰ ਤੋਂ ਕੋਸ਼ਿਸ਼ ਕਰ ਰਿਹਾ ਕਿ ਡਾਕਟਰ ਆਹਲੂਵਾਲੀਆ ਨਾਲ ਬਹਿ ਕੇ ਗੱਲ ਕਰਨੀ ਹੈ। ਅੱਜ ਮੈਂ ਮਾਈਂਡ ਸੈਟ ਕੀਤਾ ਹੋਇਆ ਸੀ, ਉਹ ਆ ਨਹੀਂ ਰਿਹਾ ਅੱਜ, ਤੇ ਕਿਤਾਬ ਉਹਨਾਂ ਦੀ ਮੈਂ ਦੇਖਣੀ ਚਾਹੁੰਦਾ ਜਿਹੜੀ ਰਿਲੀਜ਼ ਹੋਣੀ ਹੈ ਵੀਕਐਂਡ ਦੇ ਵਿੱਚ। ਗੱਲ ਜੀ ਬਣੀ ਨਹੀਂ। ਉਹ ਤੁਹਾਡੇ ਅੰਦਰ ਜਿਹੜੀਆਂ ਪੋਜ਼ਿਟਿਵ ਵਾਲੀਆਂ ਵੇਵਸ ਹਨ ਨਾ, ਉਹ ਵਾਰ-ਵਾਰ ਇੱਧਰਲੇ ਪਾਸੇ ਵੀ ਆ ਰਹੀ ਸੀ। ਸਰੀਰਕ ਤੌਰ ਤੇ ਭਾਵੇਂ ਬੰਦਾ ਢਿੱਲਾ ਹੈ, ਆਤਮਿਕ ਤੌਰ ਤੇ ਬੜਾ ਬਲਵਾਨ ਹੋਣਾ ਹੈ, ਕਿਉਂਕਿ ਤੁਹਾਡੇ ਬਾਰੇ ਸੁਣਿਆ ਬਹੁਤ ਸੀ ਮੈਂ।
ਹਾਂ, ਨਹੀਂ ਜੀ, ਧੰਨਵਾਦ।
ਸੋ ਉਹੀ ਆਤਮਿਕ ਬਲਵਾਨਤਾ ਤੁਹਾਨੂੰ ਖਿੱਚ ਕੇ ਸਟੂਡੀਓ ਦੇ ਵਿੱਚ ਲੈ ਕੇ ਆਈ।
ਹਾਂਜੀ, ਮੈਂ ਥੋੜ੍ਹਾ ਜਿਹਾ ਠੀਕ ਫੀਲ, ਰਾਤ ਮੈਨੂੰ ਲੱਗਿਆ ਸੀਗਾ ਵੀ ਆਮ ਅੰਡਰ ਦਾ ਵੈਦਰ, ਜ਼ੁਕਾਮ ਵਗੈਰਾ ਸੀਗਾ।
ਜੀ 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 ਜੀ
ਸਵੇਰੇ ਉੱਠਿਆ ਤਾਂ ਜਦੋਂ ਮੈਂ ਤੁਹਾਨੂੰ ਮੈਸੇਜ ਕੀਤਾ, ਉਦੋਂ ਮੈਨੂੰ ਲੱਗਿਆ ਵੀ ਮੈਂ ਜਾ ਸਕਦਾ।
ਹਾਂਜੀ,
ਮੇਰੇ ਵੀ ਦਿਲ ਦੀ ਇੱਛਾ ਸੀ ਤੁਹਾਨੂੰ ਮਿਲਣ ਦੀ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਛਾ, ਕਿਤਾਬ ਕਿੱਥੇ ਰਿਲੀਜ਼ ਕਰ ਰਹੇ ਹੋ? ਕਿਉਂਕਿ ਤੁਹਾਡੀ ਲਿਖੀ ਹੋਈ ਪਹਿਲੀ ਇਕੱਲੀ ਕਿਤਾਬ ਨਹੀਂ, ਇਹਦੇ 'ਚ ਕੁਦਰਤ ਸੰਭਾਲੀ ਪਈ ਹੈ। ਜਦ ਤੱਕ ਮੈਨੂੰ ਥੋੜ੍ਹਾ ਜਿਹਾ ਕਿਤਾਬ ਦੇਖਣ ਤੋਂ ਬਾਅਦ ਪਤਾ ਲੱਗਾ ਹੈ, ਕੁਦਰਤ ਸੰਭਾਲੀ ਪਈ ਹੈ। ਇਸ ਕੁਦਰਤ ਨੂੰ ਲੋਕਾਂ ਦੇ ਸਾਹਮਣੇ ਲਿਆਉਣ ਲਈ ਕੋਈ ਥਾਂ ਚੁਣੀ ਹੈ, ਸਮਾਂ ਚੁਣਿਆ?
ਹਾਂਜੀ, ਇਹ ਗ੍ਰੈਂਡ ਤਾਜ ਬੈਂਕਟ ਹਾਲ ਆਉਣ ਵਾਲੇ ਆ ਜਿਹੜਾ ਸੰਡੇ ਆ 19 ਤਰੀਕ ਨੂੰ।
ਜੀ, ਐਤਵਾਰ 19 ਤਰੀਕ ਨੂੰ।
ਹਾਂਜੀ, ਤੇ 11 ਵਜੇ ਜੀ।
ਕਿੰਨੇ ਵਜੇ? 11 ਵਜੇ
ਤੇ ਇੱਕ ਗੱਲ ਮੈਂ ਥੋੜ੍ਹੀ ਜਿਹੀ ਹੋਰ ਐਡ ਕਰਨਾ ਚਾਹੁੰਦਾ।
ਜੀ।
ਇਹ ਬੁੱਕ ਮੈਂ ਲਿਖੀ ਹੈ, ਇਹਦੀ ਕੋਈ ਮੈਂ ਪ੍ਰਾਈਸ ਨਹੀਂ ਰੱਖੀ।
ਅੱਛਾ,
ਠੀਕ ਹੈ ਜੀ। ਮੇਰਾ ਮਕਸਦ ਵੇਚਣ ਦਾ ਨਹੀਂ ਸੀ, ਮੇਰਾ ਮਕਸਦ ਜਿੰਨਾ ਕੁ ਜੋ ਦੇਖੋ ਮੈਨੂੰ ਵੀ ਆਲੇ ਦੁਆਲੇ ਹੀ ਸਾਰਾ ਕੁਝ ਮੈਂ ਇਕੱਠਾ ਕੀਤਾ ਆਪਣੇ ਅੰਦਰ, ਸਾਰਾ ਕੁਝ ਆਪਾਂ ਕੀ ਲੈ ਕੇ ਆਉਂਦੇ ਆ, ਸਿੱਖਦੇ ਆ।
ਓਕੇ ਜੀ ਜੀ,
ਮੈਂ ਇਹ ਚਾਹੁੰਦਾ ਸੀਗਾ ਵੀ ਚੱਲ ਜੇ ਕਿਸੇ ਨੂੰ 2% ਵੀ ਪੜ੍ਹ ਕੇ ਜਾਗ ਲੱਗ ਜਾਵੇ।
ਵਾਹ
ਇਹ ਟ੍ਰਿਗਰ ਕਰਨ ਦਾ ਮੇਰਾ ਮੋਟਿਵ ਸੀਗਾ ਵੀ ਥਾਟਸ ਨੂੰ ਮੈਂ ਟ੍ਰਿਗਰ ਕਰਾਂ ਵੀ ਜ਼ਿੰਦਗੀ ਕੀ ਹੈ, ਇਹਦੇ 'ਚ ਆਪਾਂ ਨੂੰ ਕੀ ਕੁਝ ਪੇਸ਼ ਕਰਨਾ ਪੈਂਦਾ।
ਵਾਹ ਜੀ ਵਾਹ ਜੀ,
ਸੋ ਇਹਦੀਆਂ ਜਿਹੜਾ ਕੋਈ ਖਰੀਦੂਗਾ $25 ਮਿਨੀਮਮ, ਉਹ ਜਿਹੜੀ ਡੋਨੇਸ਼ਨ ਹੈ ਗੁਰੂ ਨਾਨਕ ਫ੍ਰੀ ਕਿਚਨ ਨੂੰ ਸਾਰੀ ਦੇ ਦੇਣੀ ਹੈ ਜੀ।
ਹਾਂ,
ਮੈਂ ਇੱਕ ਪੈਸਾ ਨਹੀਂ ਰੱਖਣਾ। ਉਹਨਾਂ ਨੇ ਪਹੁੰਚੇ ਹੋਣਾ, ਉਹਨਾਂ ਨੂੰ ਮੈਂ ਕਿਤਾਬਾਂ ਦੇ ਦੇਣੀ ਹੈ।
ਵਾਹ ਜੀ ਵਾਹ,
ਜਿਹੜੇ ਕੋਈ ਯਾਰ ਮਿੱਤਰ ਲੋਕ ਆਉਣਗੇ, ਜੇ ਉਹ ਖਰੀਦਣੀ ਚਾਹਣ ਕਿਤਾਬ ਖਰੀਦਣ, ਪਰ ਫੰਡਸ ਲੋਕਾਂ ਦੇ ਕੰਮ ਵਾਸਤੇ ਹੋਣਗੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਡਾਕਟਰ ਸਾਹਿਬ।
ਹਾਂਜੀ
ਕਿਉਂਕਿ ਡਾਕਟਰ ਹਾਕਮ ਸਿੰਘ ਭੁੱਲਰ ਉਹਨਾਂ ਨੇ ਵੀ ਇਹ ਪਿਰਤ ਜਿਹੜੀ ਪਾਈ ਸੀ, ਉਹ ਕਹਿੰਦੇ ਵੀ ਨਹੀਂ, ਮੈਂ ਜ਼ਿੰਦਗੀ ਦੇ ਵਿੱਚ ਤੁਹਾਡੇ ਵੱਲੋਂ ਮਿਲੇ ਹੋਏ ਪਿਆਰ ਕਰਕੇ ਮੈਂ ਤੱਕ ਪਹੁੰਚਿਆ, ਅੱਜ ਨਾਮ ਹੈ, ਤੇ ਜੇ ਉਹਨੂੰ ਸਾਰੇ ਸੱਚ ਨੂੰ ਮੈਂ ਬਿਆਨ ਕੀਤਾ, ਜੇ ਮੈਂ ਉਹਦੀ ਕੀਮਤ ਰੱਖਦਾ ਤੇ ਫਿਰ ਬਹੁਤ ਔਖਾ ਹੈ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਪਰ ਬਕਾਇਦਾ ਉਹਨਾਂ ਨੇ ਕਿਤਾਬਾਂ ਦੇ ਢੇਰ ਲਿਆ ਕੇ ਗੁਰੂ ਨਾਨਕ ਫੂਡ ਬੈਂਕ ਵਾਲਿਆਂ ਨੂੰ ਦੇ ਦਿੱਤੇ, ਤੇ ਉਹ ਕਹਿੰਦੇ ਵੀ ਜਿੰਨੇ ਮਰਜ਼ੀ, ਮੈਂ ਕਿਹਾ ਕਾਫੀ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਮਦਦ ਕੀਤੀ।
ਹਾਂਜੀ ਹਾਂਜੀ, ਉਹਨਾਂ ਨੇ ਕਾਫੀ ਐਲੈਬੋਰੇਟ ਫੰਕਸ਼ਨ ਕੀਤਾ ਸੀਗਾ।
ਜੀ ਜੀ
ਮੇਰਾ ਫੰਕਸ਼ਨ ਉਸ ਲੈਵਲ ਦਾ ਤਾਂ ਨਹੀਂ ਹੋਣਾ, ਸਿੰਪਲ ਆ, because ਮੈਂ ਤਾਂ ਇੱਕ ਆ ਕੇ ਕੁਛ ਇਕੱਠ ਕਰਕੇ ਲੋਕਾਂ ਨੂੰ ਦੱਸ ਕੇ, ਹੁਣ ਤੁਹਾਡੇ ਰਾਹੀਂ ਵੀ ਤੇ ਹੋਰ ਵੀ ਜਿਹੜੇ ਜਿਨ੍ਹਾਂ ਨੇ ਮੈਨੂੰ ਮਾਣ ਦਿੱਤਾ, ਉਹ ਬਸ ਇਹ ਆ ਵੀ ਲੋਕਾਂ ਨੂੰ ਇੱਕ ਵਾਰੀ ਪਤਾ ਲੱਗ ਜਾਵੇ।
ਜੀ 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 ਜੀ,
ਪਰ ਮੈਂ ਬੜੀ ਛੇਤੀ, ਕਿਉਂਕਿ ਇੰਗਲਿਸ਼ 'ਚ ਹੈ, ਐਬਸਟਰੈਕਟ ਹੈ, ਫਿਲੋਸੋਫੀਕਲ ਹੈ, ਮੈਂ ਇਹਨੂੰ ਪੰਜਾਬੀ 'ਚ ਸਾਰੇ ਤਰਜਮਾ ਕਰੂੰਗਾ।
ਹਾਂ,
93 ਐਸੇ ਨੇ ਇਹਦੇ 'ਚ ਹਿਊਮਨ ਨੇਚਰ ਬਾਰੇ, ਉਹਨਾਂ ਨੂੰ ਮੈਂ ਪੰਜਾਬੀ 'ਚ ਤਰਜਮਾ ਕਰਕੇ ਨਾ ਜੀ ਫਿਰ ਉਹ ਵੀ ਜਨਤਾ ਦੀ ਉਹਦੇ 'ਚ ਲੈ ਕੇ ਆਉਂਗਾ।
ਓਕੇ, ਵਾਹ ਜੀ ਵਾਹ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਆਏ ਹੋ। ਚੜ੍ਹਦੀ ਕਲਾ ਚ ਰਹੋ ਤੇ ਤੁਹਾਨੂੰ ਮਿਲ ਕੇ ਅੱਜ ਬਹੁਤ ਵਧੀਆ ਲੱਗਾ। ਐਤਵਾਰ ਨੂੰ ਤੁਹਾਡੇ ਦਰਸ਼ਨ ਫੇਰ ਕਰਾਂਗੇ ਤੇ ਜ਼ਰੂਰ ਮਿਲਾਂਗੇ ਜੀ, ਜ਼ਰੂਰ ਲੈ ਕੇ ਆਵਾਂਗੇ।
ਹਾਂਜੀ, ਮੋਸਟ welcome, ਪਲੀਜ਼ ਆਇਓ, ਆਪਣੇ ਯਾਰਾਂ ਮਿੱਤਰਾਂ ਨੂੰ ਵੀ ਲੈ ਕੇ ਆਇਓ, and thanks for inviting me. ਤੁਹਾਡਾ ਬਹੁਤ ਬਹੁਤ ਧੰਨਵਾਦ।
Welcome, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਾ। ਮਿਲਦੇ ਹਾਂ ਫੇਰ, ਰੱਬ ਰਾਖਾ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।
ਡਾਕਟਰ ਸੰਜੀਵ ਆਹਲੂਵਾਲੀਆ ਇੱਕ ਇਹੋ ਜਿਹੀ ਰੂਹ, ਗੱਲਾਂ ਤੁਸੀਂ ਖੁਦ ਸੁਣੀਆਂ ਨੇ, Reflection of a nomadic mind, ਵਾਕਈ ਵਣਜਾਰੇ ਨੇ, ਖੋਜ ਦੇ ਵਣਜਾਰੇ। ਇੱਕ ਵਣਜਾਰਾ ਤੁਹਾਨੂੰ ਪਤਾ ਕੀ ਵੇਚਦੇ ਹੁੰਦੇ ਆ? ਇਹ ਵਣਜਾਰਾ ਖੋਜੀ ਹੈ ਜਿਹਨਾਂ ਨਾਲ ਗੱਲਬਾਤ ਹੋਈ ਹੈ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਹਨੂੰ ਲਾਈਕ, ਸ਼ੇਅਰ ਤੇ ਥੱਲੇ ਤੁਹਾਡੇ ਕਮੈਂਟਸ ਦੀ ਲੋੜ ਹੈ, ਤੁਹਾਡੇ ਪ੍ਰਤੀਕਰਮ ਕੀ ਹੈ ਉਹਦੀ ਲੋੜ ਹੈ। ਤੇ ਅਗਲਾ ਪ੍ਰੋਗਰਾਮ ਅਗਲੇ ਹਫਤੇ ਫੇਰ ਲੈ ਕੇ ਆਵਾਂਗੇ 6 ਵਜੇ ਪ੍ਰਾਈਮ ਟਾਈਮ ਅਰਸ਼ ਕੌਰ ਬੱਟੂ ਜੀ ਲੈ ਕੇ ਹਾਜ਼ਰ ਹੋਣਗੇ। 9 ਵਜੇ ਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ। ਤੇ ਥਿੰਕ ਇੰਸ਼ੋਰ ਦੇ ਪਰਮਿੰਦਰ ਸਿੰਘ ਥਿੰਦ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਜਿਨ੍ਹਾਂ ਪ੍ਰੋਗਰਾਮ ਨੂੰ ਸਪਾਂਸਰ ਕੀਤਾ। ਇੰਸ਼ੋਰੈਂਸ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ, ਕ੍ਰਿਟੀਕਲ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਹੈ, ਡਿਸੇਬਿਲਿਟੀ ਹੈ, ਇਨਵੈਸਟਮੈਂਟ ਕਰਨੀ ਹੈ, ਇਸ ਸੰਬੰਧੀ ਸਿੱਧੀ ਗੱਲਬਾਤ MDRT award winner round the table Parminder Singh Thind 604 828 7213। ਕੱਲ੍ਹ ਨੂੰ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ, ਕਿਉਂਕਿ ਕੱਲ੍ਹ ਨੂੰ ਸ਼ਨੀਵਾਰ ਹੈ, ਸਵੇਰੇ 10 ਵਜੇ ਜਾਨ ਹੈ ਤਾਂ ਜਹਾਨ ਹੈ ਦੇਖਣਾ ਨਾ ਭੁੱਲਿਓ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਰੱਬ ਰਾਖਾ ਜੀ।